NIA ਨੇ ਰੇਡ ਕੀਤੀ ਸੀ, ਕੀ ਮਾਮਲਾ ਸੀ ਜੀ ਉਹ?
ਮਾਮਲਾ ਤਾਂ ਉਹੀ ਦੱਸ ਸਕਦੇ ਹੋ, ਇੱਕ ਸਰਚ ਵਾਰੰਟ ਲੈ ਕੇ ਆਏ ਸੀ, ਕੋਈ FIR ਨਹੀਂ ਦਿੱਤੀ, ਸਿਵਲ ਕੱਪੜਿਆਂ 'ਚ ਸੀਗੇ, ਆਪਦੇ ਨਾਲ ਹੀ ਦੋ ਬੰਦੇ ਲੈ ਕੇ ਆਏ ਸੀ, ਕਹਿੰਦੇ ਸਾਡੀ ਵਿਟਨੈਸ ਹੈ। ਕੀ ਕੋਈ ਸਟੋਰੀ ਬਣਾ ਰਹੇ ਆ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਮੇਰੇ ਹਸਬੈਂਡ ਨੇ ਉਹਨਾਂ ਦਾ ਫੋਨ ਲੈ ਕੇ ਗਏ ਆ ਔਰ ਸਾਡੇ ਜਿਹੜੀਆਂ ਬੈਂਕ ਦੀਆਂ ਕਾਪੀਆਂ ਨੇ ਉਹ ਲੈ ਕੇ ਗਏ ਨੇ, ਜਾਂ ਸਾਡੇ ਯੂਨੀਅਨ ਦੇ ਕਾਗਜ਼ ਪੱਤਰ ਲੈ ਕੇ ਗਏ ਨੇ।
ਕੇਂਦਰ ਸਰਕਾਰ ਲਗਾਤਾਰ ਏਜੰਸੀਆਂ ਦੀ ਵਰਤੋਂ ਕਰਕੇ ਦਬਾਉਂਦੀ ਹੈ ਲੀਡਰਾਂ ਨੂੰ। ਲੱਗਦਾ ਵੀ ਤੁਹਾਡੇ ਹੌਸਲੇ ਐਦਾਂ ਢਾਹ ਲਾ ਦੂਗੀ ਕੇਂਦਰ ਸਰਕਾਰ ਜੀ?
ਨਹੀਂ ਜੀ ਨਹੀਂ, ਹੌਸਲੇ ਸਾਡੇ ਬੁਲੰਦ ਹੋਏ ਆ ਸਗੋਂ ਦੀ। ਬਹੁਤ ਸਾਰੀਆਂ ਬੀਬੀਆਂ ਨੇ ਕਿਹਾ ਵੀ ਕੱਲ੍ਹ ਵਾਲੀਆਂ ਖਬਰਾਂ ਦੇਖ ਕੇ ਅਸੀਂ ਅੱਜ ਆਏ ਆ। ਅੱਜ ਹੋਰ ਵੀ ਹੌਸਲੇ ਨਾਲ ਆਏ ਆ, ਕੁਝ ਵੀ ਕਰ ਲੈਣ, ਇਹ ਮੰਗਾਂ ਮਨਾਉਣ ਤੱਕ ਮੋਰਚਾ ਚੱਲੂਗਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ Shambhu Border ਦੇ ਉੱਤੇ ਖੜਿਆ, ਜਿੱਥੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕੇਂਦਰ ਦਾ ਵਿਰੋਧ ਕਰ ਰਹੇ ਨੇ, ਪਰ ਕੇਂਦਰ ਸਰਕਾਰ ਮੰਗਾਂ ਨਹੀਂ ਮੰਨ ਰਹੀ। ਹਾਲਾਂਕਿ ਕੱਲ ਸੁਖਵਿੰਦਰ ਕੌਰ ਦੇ ਘਰੇ NIA ਵੱਲੋਂ ਰੇਡ ਵੀ ਕੀਤੀ ਗਈ ਸੀ। ਬੀਬੀ ਜੀ ਮੇਰੇ ਨਾਲ ਗੱਲਬਾਤ ਕਰਾਂਗੇ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਬੀਬੀ ਜੀ, ਕੱਲ NIA ਨੇ ਰੇਡ ਕੀਤੀ ਸੀ, ਕੀ ਮਾਮਲਾ ਸੀ ਜੀ ਉਹ?
ਮਾਮਲਾ ਤਾਂ ਉਹੀ ਦੱਸ ਸਕਦੇ ਹੋ, ਇੱਕ ਸਰਚ ਵਾਰੰਟ ਲੈ ਕੇ ਆਏ ਸੀ, ਕੋਈ FIR ਨਹੀਂ ਦਿੱਤੀ, ਸਿਵਲ ਕੱਪੜਿਆਂ 'ਚ ਸੀਗੇ, ਆਪਦੇ ਨਾਲ ਹੀ ਦੋ ਬੰਦੇ ਲੈ ਕੇ ਆਏ ਸੀ, ਕਹਿੰਦੇ ਸਾਡੀ ਵਿਟਨੈਸ ਹੈ। ਅਸੀਂ ਉਸ ਵਿਟਨੈਸ ਨੂੰ ਵੀ ਨਹੀਂ ਜਾਣਦੇ, ਕਿਹਨੂੰ ਲੈ ਕੇ ਆਏ, ਕੀ ਕੋਈ ਸਟੋਰੀ ਬਣਾ ਰਹੇ ਆ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਉਹਨਾਂ ਨੇ ਬਹੁਤ ਬਰੀਕੀ ਨਾਲ ਸਾਡੇ ਘਰ ਦੀ ਤਲਾਸ਼ੀ ਲਈ, ਉਹਨਾਂ ਨੂੰ ਉੱਥੋਂ ਕੁਝ ਨਹੀਂ ਲੱਭਿਆ। ਸੋ ਮੇਰੇ ਹਸਬੈਂਡ ਨੇ ਉਹਨਾਂ ਦਾ ਫੋਨ ਲੈ ਕੇ ਗਏ ਆ ਔਰ ਸਾਡੇ ਜਿਹੜੀਆਂ ਬੈਂਕ ਦੀਆਂ ਕਾਪੀਆਂ ਨੇ ਉਹ ਲੈ ਕੇ ਗਏ ਨੇ, ਜਾਂ ਸਾਡੇ ਯੂਨੀਅਨ ਦੇ ਕਾਗਜ਼ ਪੱਤਰ ਲੈ ਕੇ ਗਏ ਨੇ।
ਸੋ ਬੀਬੀ ਜੀ, ਕੇਂਦਰ ਸਰਕਾਰ ਲਗਾਤਾਰ ਏਜੰਸੀਆਂ ਦੀ ਵਰਤੋਂ ਕਰਕੇ ਦਬਾਉਂਦੀ ਹੈ ਲੀਡਰਾਂ ਨੂੰ। ਲੱਗਦਾ ਵੀ ਤੁਹਾਡੇ ਹੌਸਲੇ ਐਦਾਂ ਢਾਹ ਲਾ ਦੂਗੀ ਕੇਂਦਰ ਸਰਕਾਰ ਜੀ?
ਨਹੀਂ ਜੀ ਨਹੀਂ, ਹੌਸਲੇ ਸਾਡੇ ਬੁਲੰਦ ਹੋਏ ਆ ਸਗੋਂ ਦੀ। ਬਹੁਤ ਸਾਰੀਆਂ ਬੀਬੀਆਂ ਨੇ ਕਿਹਾ ਵੀ ਕੱਲ੍ਹ ਵਾਲੀਆਂ ਖਬਰਾਂ ਦੇਖ ਕੇ ਅਸੀਂ ਅੱਜ ਆਏ ਆ। ਅੱਜ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਕੱਲ੍ਹ ਸਾਰਾ ਦਿਨ ਕਿਸਾਨ ਆਗੂ ਦੇ ਘਰੇ NIA ਦੀ ਰੇਡ ਦੀਆਂ ਖਬਰਾਂ ਚੱਲੀਆਂ ਨੇ, ਤਾਂ ਅੱਜ ਦਾ ਇਕੱਠ ਦੇਖੋ।
ਜੀ।
ਅੱਜ ਹੋਰ ਵੀ ਹੌਸਲੇ ਨਾਲ ਆਏ ਆ, ਕੁਝ ਵੀ ਕਰ ਲੈਣ, ਇਹ ਮੰਗਾਂ ਮਨਾਉਣ ਤੱਕ ਮੋਰਚਾ ਚੱਲੂਗਾ ਜੀ ਔਰ ਲੜਾਂਗੇ ਡਟ ਕੇ।
ਸੋ ਤੁਹਾਡੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਵੀ ਤੁਹਾਨੂੰ ਦੁਬਾਰਾ ਬੁਲਾਉਣਗੇ, ਦਿੱਲੀ ਬੁਲਾਉਣਗੇ, NIA ਦੁਬਾਰਾ ਪੁੱਛਗਿੱਛ ਲਈ ਤੁਹਾਨੂੰ ਕਿਹਾ ਉਹਨਾਂ ਨੇ ਵੀ ਦੁਬਾਰਾ?
ਉਹਨਾਂ ਨੇ ਕਿਹਾ ਸੀ ਲਖਨਊ ਆਓ, ਅਸੀਂ ਕਿਹਾ ਸੀ ਲਖਨਊ ਨਹੀਂ ਆਉਣਾ।
ਜੀ।
ਜਿਹਨੇ ਵੀ ਕੋਈ ਗੱਲ ਪੁੱਛਣੀ ਆ ਇੱਥੇ ਸਾਡੇ ਬਠਿੰਡੇ ਆ ਜਾਓ, ਮਤਲਬ ਰਾਮਪੁਰਾ ਫੂਲ ਆਓ, ਇੱਥੇ ਆ ਕੇ ਪੁੱਛੋ।
ਸੋ ਬੀਬੀ ਜੀ, 200 ਦਿਨ ਹੋ ਗਏ ਨੇ ਮੋਰਚੇ ਨੂੰ ਅੱਜ, ਤੇ ਕਿੱਦਾਂ ਦੇਖਦੇ ਹੋ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਜੀ?
ਮੋਰਚਾ ਬਹੁਤ ਚੜ੍ਹਦੀ ਕਲਾ 'ਚ ਆ, ਸਾਡਾ ਦਿਲ ਬਹੁਤ ਖੁਸ਼ ਆ ਤੇ ਪੂਰਾ ਵਿਸ਼ਵਾਸ ਹੈ ਕਿ ਅਸੀਂ ਮੰਗਾਂ ਮਨਾਵਾਂਗੇ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਸੁਖਵਿੰਦਰ ਕੌਰ, ਜੋ ਕਿ ਕਿਸਾਨ ਆਗੂ ਨੇ। ਕੱਲ ਇਹਨਾਂ ਦੇ ਘਰੇ ਈਡੀ NIA ਵੱਲੋਂ, ਮਾਫ ਕਰਨਾ, NIA ਵੱਲੋਂ ਰੇਡ ਕੀਤੀ ਗਈ ਸੀ ਤੇ ਇਹ ਕਹਿੰਦੇ ਸਾਡੇ ਹੌਸਲੇ ਬੁਲੰਦ ਨੇ, ਅਜਿਹੀ ਕਾਰਵਾਈ ਕਰਕੇ NIA ਸਾਡੇ ਜਾਂ ਕੇਂਦਰ ਸਰਕਾਰ ਸਾਡੇ ਹੌਸਲੇ ਨਹੀਂ ਗੇਰ ਸਕਦੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।